ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਗਾਈਜ਼ ਇੱਥੇ ਮੈਂ ਵੀ ਠੀਕ ਹੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਥੋੜ੍ਹੇ ਜਿਹੇ ਦਿਨਾਂ ਤੋਂ ਮੇਰੇ ਜਿਹੜੇ ਵਲੌਗ ਹੈ ਰੈਗੂਲਰ ਨਹੀਂ ਆ ਰਹੇ ਸੀਗੇ, ਕਿਉਂਕਿ ਮੇਰੀ ਤਬੀਅਤ ਥੋੜ੍ਹੀ ਖਰਾਬ ਹੋ ਗਈ ਸੀ। ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਹੀ ਖਰਾਬ ਹੋ ਗਈ ਸੀਗੀ। ਅੱਜ ਵੀ ਮੈਂ ਮਤਲਬ ਠੀਕ ਨਹੀਂ ਸੀਗੀ, ਬਟ ਮੈਂ ਸੋਚਿਆ ਕਿ ਚਲੋ ਹੈ ਨਾ, ਜਿਹੜਾ ਵਲੌਗ ਹੈਗਾ ਉਹ ਹਿੰਮਤ ਜਿਹੀ ਕਰਕੇ ਪਾ ਹੀ ਦਿੰਦੀ ਹਾਂ। ਇੱਥੇ ਨਾ ਮੇਰੇ ਮੰਮਾ ਆਏ ਹੋਏ ਸੀਗੇ, ਅੱਜ ਉਹਨਾਂ ਨੇ ਜਾਣਾ ਸੀਗਾ। ਇਹ ਅੱਜ ਦਾ ਹੀ ਵਲੌਗ ਹੈ ਅਤੇ ਅੱਜ ਹੀ ਮੈਂ ਅਪਲੋਡ ਕਰ ਦੂੰਗੀ, ਠੀਕ ਹੈ ਜੀ। ਇੱਥੇ ਮਾਰਨਿੰਗ ਦਾ ਟਾਈਮ ਸੀਗਾ ਸਾਢੇ ਕੁ ਛੇ ਵਜੇ ਦਾ ਅਤੇ ਮੰਮਾ ਤਿਆਰ ਹੋ ਗਏ ਸੀਗੇ, ਕਿਉਂਕਿ ਮੰਮਾ ਦੀ ਸੱਤ ਵਜੇ ਜਿਹੜੀ ਹੈਗੀ ਆ ਬੱਸ ਹੈ ਉਹ ਜਾਣੀ ਹੈ। ਇਸ ਕਰਕੇ ਮੰਮਾ ਰੈਡੀ ਸੀਗੇ, ਮੰਮਾ ਨੇ ਚਲੇ ਜਾਣਾ ਸੀਗਾ। ਅਤੇ ਫਿਰ ਜ਼ਿਆਦਾ ਦਿਨ ਵੀ ਨਹੀਂ ਨਾ ਲੱਗਦੇ, ਇਸ ਕਰਕੇ ਮੈਂ ਕਿਹਾ ਮੰਮਾ ਤੁਸੀਂ ਵੀ ਨਾ ਢਿੱਲੇ ਹੋ ਜਾਇਓ, ਕਿਉਂਕਿ ਮੰਮਾ ਦਾ ਨਾ ਸ਼ੂਗਰ ਜਿਹੜਾ ਵੱਧ ਜਾਂਦਾ ਟੈਨਸ਼ਨ ਲਏ ਤੇ। ਇਸ ਕਰਕੇ ਫਿਰ ਮੰਮਾ ਮੇਰੇ ਚਲੇ ਗਏ ਸੀਗੇ, ਜੈਸਮੀਨ ਚਲੇ ਗਈ ਸੀਗੀ ਸਕੂਲ। ਅਤੇ ਇੱਥੇ ਬਸ ਨਾ ਘਰ ਗੰਦਾ ਗੰਦਾ ਬਹੁਤ ਲੱਗਦਾ ਪਿਆ ਸੀਗਾ। ਵੈਸੇ ਮੈਨੂੰ ਕੰਮ ਕਰਨ ਨੂੰ ਬਿਲਕੁਲ ਵੀ ਮਨਾ ਕੀਤਾ ਹੋਇਆ ਹੈ, ਬਿਲਕੁਲ ਮਨਾ ਕੀਤਾ ਹੋਇਆ ਕਿ ਕੰਮ ਨਹੀਂ ਕਰਨਾ ਹੈਗਾ। ਮੈਂ ਕਿਹਾ ਚੱਲ, ਗੱਗੂ ਨੇ ਨਾ ਅੰਦਰ ਸਾਰੇ ਝਾੜੂ ਲਾ ਦਿੱਤਾ ਸੀਗਾ। ਫਿਰ ਮੈਂ ਨਾ ਹਲਕਾ ਹਲਕਾ ਜਿਹੜਾ ਹੈਗਾ ਲੌਬੀ ਦੇ ਵਿੱਚ ਅਤੇ ਕਿਚਨ 'ਚ ਜਿਹੜਾ ਹੈਗਾ ਪੋਚਾ ਲਗਾ ਦੇਵਾਂ। ਮੈਂ ਕਿਹਾ ਥੋੜ੍ਹਾ ਜਿਹਾ ਸਾਫ਼ ਲੱਗੂਗਾ। ਤੁਹਾਨੂੰ ਪਤਾ ਹੀ ਹੈ, ਬੱਚੇ ਜਿੰਨਾ ਮਰਜ਼ੀ ਕੰਮ ਕਰ ਲੈਣ, ਲੇਕਿਨ ਘਰ ਜਿਹੜਾ ਹੈਗਾ ਉਹ ਇੱਕ ਔਰਤ ਹੀ ਤਸੱਲੀ ਦੇ ਨਾਲ ਸਾਫ਼ ਕਰ ਸਕਦੀ ਹੈ, ਹੈ ਨਾ। ਇਸ ਕਰਕੇ ਬੱਚਿਆਂ ਨੇ ਤਾਂ ਪੂਰੀ ਕੋਸ਼ਿਸ਼ ਕੀਤੀ ਜਿਹੜਾ ਆਪਣਾ ਹੈ ਨਾ ਮਤਲਬ ਘਰ ਨੂੰ ਸਾਫ਼ ਰੱਖਣ ਦੀ, ਲੇਕਿਨ ਫਿਰ ਵੀ ਥੋੜ੍ਹਾ ਬਹੁਤਾ ਰਹਿ ਹੀ ਜਾਂਦਾ ਸੀਗਾ। ਇਸ ਕਰਕੇ ਅੱਜ ਮੈਂ ਥੋੜ੍ਹੀ ਜਿਹੀ ਹਿੰਮਤ ਕਰਕੇ ਜਿਹੜਾ ਹੈਗਾ ਪੋਚਾ ਲਗਾਇਆ। ਗੱਗੂ ਤੋਂ ਹੀ ਝਾੜੂ ਲਗਵਾ ਲਿਆ ਸੀਗਾ, ਕਿਉਂਕਿ ਝਾੜੂ ਵਗੈਰਾ ਮੈਂ ਨਹੀਂ ਲਗਾਉਣਾ ਸੀਗਾ। ਮੈਂ ਮੰਮੀ ਨੂੰ ਬਾਅਦ ਵਿੱਚ ਕਾਲ 'ਤੇ ਦੱਸਿਆ ਸੀਗਾ। ਮੰਮੀ ਕਹਿੰਦੇ ਪੁੱਤ ਮੈਂ ਪਹੁੰਚ ਗਈ। ਮੈਂ ਕਹਿੰਦੇ ਕੀ ਕਰਦੀ? ਮੈਂ ਮੈਂ ਪੋਚਾ ਲਾ ਕੇ ਹਟੀ ਹਾਂ। ਅਤੇ ਉਹ ਗੁੱਸੇ ਹੋਣ ਲੱਗ ਗਏ ਕਿ ਤੂੰ ਹਾਲੇ ਕੋਈ ਕੰਮ ਨਹੀਂ ਕਰਨਾ ਜਦੋਂ ਤੱਕ ਠੀਕ ਨਹੀਂ ਹੁੰਦੀ ਹੈ। ਕਹਿੰਦੀ ਆਪ ਹੀ ਜਿਹੜੇ ਹੈਗੇ ਆ ਕੰਮ ਬਾਅਦ ਠੀਕ ਜਦੋਂ ਹੋ ਜਾਏਗੀ ਹੁੰਦੇ ਰਹਿਣਗੇ, ਠੀਕ ਹੈ, ਆਪਣੀ ਸਿਹਤ ਦੇਖ। ਬਟ ਤੁਹਾਨੂੰ ਪਤਾ ਮੇਰੇ ਤੋਂ ਕਿੱਥੇ ਬੈਠਿਆ ਜਾਂਦਾ ਸੀਗਾ, ਹੈ ਨਾ। ਇਸ ਕਰਕੇ ਮੈਂ ਕਿਹਾ ਚਲੋ ਪੋਚੇ ਵਗੈਰਾ ਤਾਂ ਲਗਾ ਹੀ ਦਿੰਦੇ ਹਾਂ, ਹੈ ਨਾ। ਅਤੇ ਪੋਚੇ ਲਗਾਉਣ ਤੋਂ ਬਾਅਦ ਜਿਹੜਾ ਮੈਂ ਵੈਸੇ ਮੈਨੂੰ ਮੇਰੀ ਸਿਹਤ ਖਰਾਬ ਹੋ ਗਈ ਸੀਗੀ, ਬਟ ਫਿਰ ਵੀ ਮੈਂ ਢੀਠ, ਕਿੱਥੇ ਮਨ ਮੰਨਦਾ ਸੀਗਾ। ਅਤੇ ਮੈਂ ਪੂਰੀ ਲੌਬੀ 'ਚ ਪੋਚੇ ਲਗਾਏ, ਬਾਕੀ ਕਮਰਿਆਂ ਦੇ ਵਿੱਚ ਜੈਸਮੀਨ ਨੇ ਕੱਲ੍ਹ ਸਾਰੇ ਕਿਤੇ ਪੋਚੇ ਲਗਾਤੇ ਸੀਗੇ। ਸੱਚ ਮ ਦੱਸਾਂ ਤੁਹਾਨੂੰ ਕਿ ਜਦੋਂ ਦੀ ਮੈਂ ਬਿਮਾਰ ਹੋਈ ਹਾਂ, ਮੈਨੂੰ ਹੋ ਗਏ, ਮੈਂ ਵੀਰਵਾਰ ਦੀ ਬਿਮਾਰ ਹੋਈ ਹਾਂ ਅਤੇ ਮੈਨੂੰ ਲੱਗਦਾ ਅੱਜ ਵੀਰਵਾਰ ਹੈ, ਪਤਾ ਨਹੀਂ ਕੱਲ੍ਹ ਨੂੰ, ਆਹੋ ਅੱਜ ਵੀਰਵਾਰ ਹੈ, ਹੈ ਨਾ, ਪੂਰੇ ਅੱਜ ਸੱਤ ਅੱਠ ਦਿਨ ਹੋ ਗਏ ਨੇ।
ਅਤੇ ਜਿਹੜਾ ਮੇਰੀ ਬੇਟੀ ਨੇ ਮੇਰੀ ਪੂਰੀ ਸੇਵਾ ਕੀਤੀ ਹੈ, ਹੈ ਨਾ। ਮੰਮਾ ਤਾਂ ਮੇਰੇ ਪਰਸੋਂ ਚੌਥ ਜਿਹੇ ਆਏ ਸੀਗੇ ਅਤੇ ਉਹ ਜੈਸਮੀਨ ਨੇ ਉਹਨਾਂ ਨੂੰ ਵੀ ਨਹੀਂ ਕੰਮ ਲੱਗਣ ਦਿੱਤਾ। ਕਹਿੰਦੇ ਨਹੀਂ ਨਹੀਂ ਮੰਮਾ, ਤੁਸੀਂ ਬੈਠੋ, ਘਰ ਦਾ ਸਾਰਾ ਹੀ ਕੰਮ ਬੇਟੀ ਹੀ ਕਰਦੀ ਸੀ, ਸਾਰਾ ਏ ਟੂ ਜ਼ੈਡ, ਸਵੇਰ ਤੋਂ ਲੈ ਕੇ ਰਾਤ ਤੱਕ ਦੇ ਜਿੰਨੇ ਵੀ ਕੰਮ ਹੁੰਦੇ ਸੀਗੇ ਉਹੀ ਕਰਦੀ ਸੀਗੀ। ਅੱਜ ਉਹਨੂੰ ਸਕੂਲ ਜਾਣਾ ਪਿਆ ਕਿਉਂਕਿ ਦੋ ਤਿੰਨ ਦਿਨ ਹੋ ਗਏ ਨਾ ਸਕੂਲ ਲੱਗਦਿਆਂ ਨੂੰ, ਫਿਰ ਉਹ ਗਈ ਨਹੀਂ ਸੀਗੀ। ਫਿਰ ਅੱਜ ਉਹਨੂੰ ਜਾਣਾ ਪਿਆ ਸੀਗਾ, ਕਲਾਸ ਪਾਸ ਸੀਗਾ ਉਹਦੇ ਕੋਲ, ਇਸ ਕਰਕੇ। ਫਿਰ ਮੈਂ ਇੱਥੇ ਕਿਚਨ 'ਚ ਆਈ, ਗੱਗੀ ਆ ਲੱਗਿਆ ਸੀਗਾ ਭਾਂਡੇ ਧੋਣ ਵਾਸਤੇ। ਇਹਨੂੰ ਤਾਂ ਚਲੋ ਮੌਜ ਲੱਗੀ ਪਈ ਹੈ, ਇਹਨੂੰ ਬਹਾਨਾ ਮਿਲ ਗਿਆ ਕਿ ਮੰਮਾ ਬਿਮਾਰ ਹੈ ਅਤੇ ਮੈਂ ਛੁੱਟੀ ਕਰ ਲੂੰਗਾ। ਇਹਨੇ ਸਕੂਲ ਦਾ ਕੰਮ ਵੀ ਬਿਲਕੁਲ ਨਹੀਂ ਕੀਤਾ, ਕੁਛ ਵੀ ਨਾ ਇਹ ਕਰ ਰਿਹਾ। ਮੈਂ ਇਹਨੂੰ ਪੂਰਾ ਜ਼ੋਰ ਲਾਇਆ, ਮੈਂ ਕਿਹਾ ਤੂੰ ਕੰਮ ਤੇ ਕਰ ਲਿਆ ਆਪਣਾ, ਹੈ ਨਾ, ਅਤੇ ਕੰਮ ਵੀ ਨਹੀਂ ਕਰਦਾ ਪਿਆ ਸੀਗਾ। ਕਹਿੰਦਾ ਕੋਈ ਗੱਲ ਨਹੀਂ ਮੰਮਾ, ਹਾਲੇ ਤਾਂ ਕੱਲ੍ਹ ਨੂੰ ਵੀ ਕਹਿੰਦਾ ਮੈਂ ਘਰੇ ਹੀ ਹਾਂ। ਅਤੇ ਬਸ ਕਿਚਨ 'ਚ ਥੋੜ੍ਹਾ ਬਹੁਤਾ ਸਮਾਨ ਸੈੱਟ ਕੀਤਾ ਮੈਂ, ਫਿਰ ਮੈਂ ਨੀਚੇ ਪੋਚਾ ਲਗਾਤਾ ਸੀ। ਇੰਨਾ ਕੁਛ ਖਾਸ ਚੰਗੀ ਤਰ੍ਹਾਂ ਤਾਂ ਨਹੀਂ ਲਗਾਇਆ, ਬਟ ਫਿਰ ਵੀ ਜਿਹੜਾ ਹੈਗਾ ਮਾੜਾ ਮਾੜਾ ਲਗਾ ਦਿੱਤਾ ਸੀਗਾ। ਅਤੇ ਵੈਸੇ ਮੈਨੂੰ ਹਜੇ ਤਾਂ ਮੈਂ ਨਹੀਂ ਕੋਈ ਵੀ ਕੰਮ ਕਰ ਸਕਦੀ, ਨਹੀਂ ਕਰਨਾ ਹੈਗਾ। ਅਤੇ ਬਾਅਦ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਕੀ ਕੀ ਪ੍ਰੋਬਲਮ ਹੋਈ ਹੈ ਮੈਨੂੰ, ਕਿਸ ਕਰਕੇ ਹੈ ਨਾ ਮੈਂ ਐਡੀ ਜ਼ਿਆਦਾ ਬਿਮਾਰ ਹੋ ਗਈ ਹਾਂ। ਮੈਂ ਸੱਚੀ ਮੈਂ ਕਹਿੰਦੀ ਹਾਂ ਵੀ ਇਹ ਦੁੱਖ ਤਾਂ ਨਾ ਰੱਬ ਕਿਸੇ ਸੱਤ ਦੁਸ਼ਮਣ ਨੂੰ ਵੀ ਨਾ ਲਾਵੇ, ਜਿੰਨੀ ਮੈਨੂੰ ਤਕਲੀਫ ਰਹੀ ਹੈ ਨਾ, ਬਹੁਤ ਜ਼ਿਆਦਾ ਜਿਹੜੀ ਹੈਗੀ ਆ ਤਕਲੀਫ ਦੇ ਵਿੱਚ ਆ ਮੈਂ। ਅਤੇ ਅੱਜ ਵੀ ਹੁਣ ਵੀ ਜਦੋਂ ਮੈਂ ਵੋਇਸ ਓਵਰ ਕਰਦੀ ਪਈ ਸੀ ਨਾ, ਤਾਂ ਮੇਰੇ ਦਰਦ ਹੁੰਦੀ ਪਈ ਸੀਗੀ। ਮੈਨੂੰ ਇਹ ਸੀਗਾ ਕਿ ਮੈਂ ਬੋਲਾਂ ਵੀ ਨਾ, ਬਟ ਮਤਲਬ ਅੱਗੇ ਨਾਲੋਂ ਕੁਛ ਫਰਕ ਸੀਗਾ ਅਤੇ ਕੁਛ ਨਹੀਂ, ਬਹੁਤ ਜ਼ਿਆਦਾ ਫਰਕ ਸੀਗਾ। ਲੇਕਿਨ ਜਿਹੜੇ ਥੋੜ੍ਹੇ ਜਿਹੇ ਦਿਨ ਸੀਗੇ ਨਾ ਮੇਰੇ, ਉਹ ਤਾਂ ਮੇਰੇ ਇੰਨੇ ਔਖੇ ਲੰਘੇ, ਪੁੱਛੋ ਨਾ ਤੁਸੀਂ। ਮੈਨੂੰ ਤਾਂ ਰੋਣਾ ਹੀ ਆਈ ਜਾਂਦਾ ਸੀ, ਨਾ ਰਾਤ ਨੂੰ ਨੀਂਦ ਆਉਂਦੀ ਸੀਗੀ ਵੀ ਮੈਂ ਕਦੇ ਉੱਠ ਜਾਇਆ ਕਰਾਂ, ਕਦੇ ਬਹਿ ਜਾਇਆ ਕਰਾਂ, ਕਦੇ ਅੰਦਰ ਕਦੇ ਬਾਹਰ, ਬੇਚੈਨੀ ਅੱਚੋ ਤਾਈ ਇੱਦਾਂ ਲੱਗੀ ਹੋਈ ਸੀਗੀ। ਅਤੇ ਤਾਂ ਕਰਕੇ ਨਾ ਬਸ ਫਿਰ ਹਾਂ ਇੱਥੇ ਗੱਗੂ ਮੈਨੂੰ ਕਹੀ ਜਾਂਦੀ ਸੀ, ਮੰਮਾ ਤੁਸੀਂ ਰਹਿਣ ਦਿਓ ਵੀ ਪੋਚੇ ਲਗਾਉਣ ਦੇ, ਵੀ ਮੈਂ ਆਪ ਹੀ ਲਾ ਦੂੰਗਾ ਪੋਚੇ। ਫਿਰ ਵੀ ਬੱਚਾ ਇਹਨੇ ਕਿੰਨਾ ਕੁ ਹੈ ਨਾ ਕੰਮ ਕਰ ਲੈਣਾ, ਇਹ ਤਾਂ ਜਮਾਂ ਹੀ ਛੋਟਾ ਹੈ ਹਾਲੇ। ਅਤੇ ਤੁਸੀਂ ਦੇਖ ਕੇ ਦੇ ਇਹ ਦੇਖੋ, ਇਹ ਕੰਮ ਕਰਨ ਵਾਲਾ ਲੱਗਦਾ? ਇਹਨੇ ਥੋੜ੍ਹੇ ਜਿਹੇ ਭਾਂਡੇ ਧੋਏ, ਮੁੜ ਕੇ ਰੱਖ ਦਿੱਤੇ, ਬਾਅਦ 'ਚ ਅੱਧੇ ਕੁ ਘੰਟੇ ਬਾਅਦ ਆ ਕੇ ਮੁੜ ਕੇ ਫੇਰ ਧੋ ਕੇ ਗਿਆ। ਅਤੇ ਆਹ ਲੱਛਣ ਨੇ ਇਹਦੇ। ਝਾੜੂ ਮੈਨੂੰ ਲਾਉਣ ਨਹੀਂ ਸੀ ਦਿੰਦਾ ਅਤੇ ਝਾੜੂ ਵੀ ਨਹੀਂ ਤਾਂ ਮੈਂ ਹੀ ਲਾ ਦੇਣਾ ਸੀ। ਤੁਸੀਂ ਬਿਮਾਰ ਹੋ, ਤੁਸੀਂ ਝਾੜੂ ਨਹੀਂ ਲਾਉਣਾ, ਤੁਹਾਨੂੰ ਮਨ੍ਹਾ ਕੀਤਾ ਜੇ ਉਹ ਕਰਕੇ। ਚੱਲ ਮੈਂ ਕਿਹਾ ਚੱਲ ਪੋਚੇ ਤਾਂ ਲਾਉਣ ਦੇ, ਹੈ ਨਾ। ਫਿਰ ਇਹਨੇ ਮੈਨੂੰ ਮਸਾਂ ਹੀ ਕਿਤੇ ਪੋਚੇ ਲਾਉਣ ਦਿੱਤੇ। ਅਤੇ ਬਸ ਕਿਚਨ 'ਚ ਮੈਂ ਹਲਕਾ ਫੁਲਕਾ ਜਿਹਾ ਪੋਚਾ ਲਾਇਆ। ਕਹਿੰਦਾ ਮੰਮਾ ਤੁਸੀਂ ਬੱਸ ਕਰ ਜਾਓ, ਫਿਰ ਕਹਿੰਦਾ ਬਾਕੀ ਨਾ ਮੈਂ ਆਪ ਹੀ ਕਰ ਦੂੰਗਾ ਸਾਫ਼ ਵਗੈਰਾ, ਤੁਸੀਂ ਰਹਿਣ ਦਿਓ, ਕਹਿੰਦਾ ਤੁਸੀਂ ਹੋਰ ਬਿਮਾਰ ਹੋ ਜਾਓਗੇ। ਬੱਚੇ ਮੇਰੀ ਫਿਕਰ, ਤੁਹਾਨੂੰ ਪਤਾ ਹੀ ਹੈ, ਮਾਵਾਂ ਦਾ ਤਾਂ ਫਿਕਰ ਬੱਚੇ ਕਰਦੇ ਹੀ ਹੁੰਦੇ ਨੇ, ਹੈ ਨਾ, ਕਿਉਂਕਿ ਬੱਚਿਆਂ ਨੂੰ ਆਪਣੀ ਮਾਂ ਦੇ ਨਾਲ ਹੀ ਹੁੰਦਾ।
ਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਲੀਜ਼ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਯਾਦ ਨਾਲ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਪੋਰਟ ਕਰਿਓ ਜੀ। ਜਿੰਨਾ ਕਿ ਵਲੋਗ ਆਉਂਦਾ ਓਨਾ ਕੁ ਮਨਜ਼ੂਰ ਕਰਿਓ, ਕਿਉਂਕਿ ਠੀਕ ਜਦੋਂ ਹੋ ਜਾਵਾਂਗੇ ਤੇ ਸੋਹਣੇ ਸੋਹਣੇ ਵਲੋਗ ਤੁਹਾਡੇ ਲਈ ਲੈ ਕੇ ਆਉਂਗੀ ਮੈਂ। ਤੇ ਇੱਥੇ ਮੈਂ ਦੁੱਧ ਬਣਾ ਰਹੀ ਸੀਗੀ, ਮੈਂ ਕਿਹਾ ਚਲੋ ਹੁਣ ਦੁੱਧ ਪੀ ਲੈਂਦੀ ਹਾਂ, ਫਿਰ ਮੈਂ ਦਵਾਈ ਵੀ ਲੈਣੀ ਸੀਗੀ। ਇਹ ਵਲੋਗ ਬਸ ਮੈਂ ਇੰਨਾ ਕੁ ਹੀ ਬਣਾਇਆ ਹੈ ਜੀ। ਆਗਿਆ ਦਿਓ, ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ, ਬਾਏ ਬਾਏ।